ਹਾਂ ਵੀ ਮਿਸਤਰੀ, ਇਹ ਫਾਰਮੂ ਇਹ ਫਾਰਮੂਲਾ ਕੀ?
ਕੀ ਹਾਲ ਆ ਜੀ? ਇਹ ਫਾਰਮੂਲਾ ਇਹ ਰਿੰਗ ਲਾਏ ਆ ਜੀ ਆਪਾਂ।
ਅੱਛਾ ਅੱਛਾ।
ਜਿਹੜੇ ਮੇਰੇ ਭਰਾ ਖੋਲਦੇ ਰਹਿੰਦੇ ਨਾ ਧਾਰ ਲਾਉਣ ਨੂੰ, ਗਜ ਫੜਦੇ ਕਿਤੇ ਕੀ ਕਰਦੇ ਆ, ਇਹ ਉਹਨਾਂ ਵਾਸਤੇ ਆ।
ਹਾਂਜੀ। ਹੂੰ।
ਏਦਾਂ ਰਿੰਗ ਲਾ ਲਓ ਤੇ ਧਾਰ ਤੁਸੀਂ ਬਹੁਤ ਸੌਖੇ ਤਰੀਕੇ ਨਾਲ ਲਾ ਸਕਦੇ ਹੋ।
ਅੱਛਾ। ਇਹ ਤੁਸੀਂ ਮਿਸਤਰੀ ਸਾਹਿਬ ਦੁਬਈ ਦੇ ਹਿਸਾਬ ਨਾਲ ਚੱਲ ਰਹੇ।
ਇਹ ਮੈਂ ਦੁਬਈ ਦਾ ਗਿਆ ਨੀ ਪਰ ਬਸ ਏਦਾਂ ਹੀ ਆ ਇਹ।
ਆਹੋ, ਦੁਬਈ ਦੇ ਵਿੱਚ ਇਹੀ ਕੰਮ ਕੀਤਾ ਨਾ, ਉਧਰ ਇਹੀ ਕੰਮ ਕਰਦੇ ਰਹੇ।
ਅੱਛਾ, ਉਧਰ ਇਹਦਾ ਰਿੰਗ ਲਾ ਲੈਂਦੇ ਆ।
ਰਿੰਗ ਲਾ ਦੇਣੇ, ਮੌ ਨਾ ਮਸਤ ਦੇ ਨਾਲ ਲੱਗੇ ਲੱਗੇ ਰਹਿਣਾ।
ਹਾਂ।
ਜਿੰਨਾ ਮਰਜ਼ੀ ਗਜ ਲੰਮਾ, ਜਿੰਨੀ ਮਰਜ਼ੀ ਧਾਰ ਲੰਬੀ।
ਨਹੀਂ, ਇਹਦੇ ਵਿੱਚ ਆਏ ਹੈ ਕਿ ਦੁਬਈ ਵਾਲੇ ਵੀ ਦੁਬਈ ਤੋਂ ਆ ਕੇ ਵੀ ਦੂਜੂ ਲਾਉਂਦੇ ਆ, ਗਾਜ ਫੜ ਕੇ ਰੱਖਦੇ ਆ। ਇਹ ਗਾਜ ਫੜਨ ਦੀ ਲੋੜ ਨਹੀਂ, ਗਾਜ ਲਾ ਲਿਆ।
ਆਪਣੇ ਹੂੰ।
ਚਲੋ ਜੀ, ਏਦਾਂ ਵਧੀਆ ਤੇ ਧਾਰ ਸੌਖੀ ਲੱਗ ਜਾਂਦੀ ਆ, ਨਾ ਗਾਜ ਹਿੱਲੇ, ਐ ਵਧੀਆ ਤਰੀਕੇ ਨਾਲ ਕਰਵਾ ਵਾ, ਨਾ ਬਾਂਹ ਥੱਕੇ, ਬਾਂਹ ਬਹੁਤ ਥੱਕਦੀ ਆ।
ਵਧੀਆ। ਠੀਕ ਆ ਜੀ। ਹੂੰ। ਅੱਛਾ ਜੀ। ਹਾਂਜੀ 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 ਹਾਂਜੀ।
ਹਾਂ, ਹੁਣ ਇਹਦਾ ਰਿੰਗ ਬਣਾ ਲੈ ਸਾਰੇ ਭਰਾਵਾਂ ਨੂੰ ਤੇ ਏਦਾਂ ਧਾਰ ਲਾਓ, ਨਾ ਹਿੱਲੇ ਨਾ ਕਰੇ ਗਾਜ, ਨਾਲੇ ਬੰਦਾ ਫਸ ਜਾਂਦਾ ਵਾ, ਫੇਰ ਇੱਕ ਬੰਦਾ ਤਾਂ ਚੜਾਉਣਾ ਪੈਂਦਾ।
ਹੂੰ। ਹਾਂ, ਇਹ ਤਾਂ ਠੀਕ ਹੈ ਜੀ। ਬੰਦਾ ਆ ਜਾਂਦਾ। ਬੰਦਾ ਤਾਂ ਚੜਾਉਣਾ ਪੈਂਦਾ। ਹੋਰ?
ਹੋਰ ਬਸ ਠੀਕ ਆ ਜੀ, ਵਧੀਆ।
ਇਹ ਤ- ਪਹਿਲੀ ਚੁਗਾਠ ਹੈ, ਦੂਜੀ ਬਾਥਰੂਮ ਦੀ ਚੁਗਾਠ ਹੈ ਕਿ ਡਰੈਸ ਰੂਮ?
ਇਹ ਇਹ ਡਰੈਸਿੰਗ ਰੂਮ ਆ ਆਪਣਾ, ਡਰੈਸਿੰਗ ਰੂਮ ਆ ਇਹ।
ਅੱਛਾ ਜੀ, ਅੱਛਾ ਅੱਛਾ।
ਇਹ ਡਰੈਸਿੰਗ ਰੂਮ ਦੀ ਧਾਰ ਲਾ ਰਹੇ ਆਪਾਂ।
ਹਾਂਜੀ।
ਉੱਤੇ ਸ਼ਟਰਿੰਗ ਹੋਈ ਜਾਂਦੀ ਹੈ, ਇੱਥੇ ਆਪਾਂ ਹੁਣ ਮੈਂ ਕਿਹਾ ਥੱਲੇ ਧਾਰਾ ਧੂਰਾ ਲਾ ਕੇ ਥੱਲੇ ਪਲਾਸਟਰ ਹੋ ਗਿਆ ਵਾ।
ਅੱਛਾ ਜੀ, ਅੱਛਾ। ਠੀਕ ਆ ਜੀ। ਯਾਰ ਟਾਈ ਨਹੀਂ ਨਾ ਫਿਰ।
ਹਾਂ, ਢਾਈ ਵੀ ਆਪਾਂ ਉੱਤੇ ਝੋਂਕ ਬਣਾਉਣੀ ਸੀ।
ਸਿਆਉਂ ਇਹਨਾਂ ਦੇ। ਹੂੰ। ਬਹੁਤ ਵਧੀਆ ਜੀ, ਬਹੁਤ ਵਧੀਆ।
ਇਹ ਫਾਰਮੂਲੇ ਵਰਤਣ ਤੇ ਨਾਲੇ ਤਾਂ ਬੰਦਾ ਸੌਖਾ, ਅਹ ਬੰਦੇ ਦੀ ਬਚਤ ਹੋਵੇ, ਬਾਂਹ ਨਹੀਂ ਥੱਕਦੀ ਤੇ ਹਿਲਦਾ ਵੀ ਗਾ, ਐਨ ਪੂਰੀ ਸਫਾਈ ਨਾਲ ਧਾਰ ਲੱਗੂਗੀ।
ਹੂੰ। ਬੰਦੇ ਬੰਦੇ ਦੀ ਬਚਤ ਹੋਵੇ। ਹੂੰ।
ਆਹ ਤੁਹਾਨੂੰ ਹੁਣ ਲਾ ਕੇ ਦਿਖਾਉਣੇ ਆ ਅਸੀਂ ਰਿੰਗ ਤੇ ਆਹ ਧਾਰ ਲੱਗ ਗਈ ਆ।
ਹੂੰ। ਅੱਛਾ ਜੀ, ਠੀਕ ਹੈ ਜੀ। ਹੋ ਗਈ ਜੀ। ਅੱਛਾ ਜੀ।
ਆਹ ਦੇਖ ਲਿਓ ਹੁਣ,
ਠੀਕ ਹੈ ਜੀ।
ਐ ਵਧੀਆ ਧਾਰ ਲੱਗੂਗੀ,
ਹੂੰ।
ਨਾ ਗਾਜ ਹਿੱਲੇ। ਇਹ ਆਹ ਲਓ ਜੀ, ਧਾਰ ਖੜ ਗਈ, ਦੇਖ ਲਓ, ਧਾਰ ਖੜ ਗਈ ਆ, ਇੱਕ ਨੰਬਰ ਬਣ ਗਈ।
ਲਾਤਾ ਜੀ ਗਾਜ। ਅੱਛਾ ਜੀ। ਇੱਕ ਨੰਬਰ ਬਣ ਗਈ।
ਹੁਣ ਆਪਾਂ ਇਹਨੂੰ ਉੱਤੋਂ ਮੋੜ ਦੇਣਾ ਪਰੇ।
ਅੱਛਾ ਜੀ। ਠੀਕ ਹੈ ਜੀ।
ਬਹੁਤ ਵਧੀਆ ਧਾਰ ਲੱਗਦੀ ਐ, ਲਾ ਕੇ ਵੇਖਣਾ ਹੁਣ ਮਿਸਤਰੀ ਭਰਾ,
ਠੀਕ ਹੈ ਜੀ। ਹੂੰ। ਠੀਕ ਹੈ ਜੀ, ਠੀਕ ਹੈ।
ਬਾਂਹ ਬੂਹ ਜਮਾਂ ਨਹੀਂ ਥੱਕਦੀ।
ਹੂੰ।
ਹੂੰ, ਸੌਖਾ ਬਹੁਤ ਰਹਿੰਦਾ ਬੰਦਾ ਹੈ ਧਾਰ ਲਾਉਣਾ ਮਿਸਤਰੀ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਐਂ ਲਾਓ ਧਾਰ, ਆਪਣੀ ਧਾਰ ਜਿਵੇਂ ਮਰਜ਼ੀ ਮੁੜੀ ਜਾਈ ਹੁਣ।
ਹੂੰ। ਹੂੰ।
ਚਲੋ ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ, ਧੰਨਵਾਦ। ਓਕੇ ਜੀ, ਬਾਏ।